ਇਹ ਬਖਸ਼ਿਸ਼ ਹੈ ਉਹਨਾਂ ਗੁਰਮੁਖਾਂ ਤੇ ਕਿ ਜਿਹੜੇ ਅੰਮ੍ਰਿਤ ਵੇਲੇ ਤੋਂ ਹੀ ਸਤਿਗੁਰੂ ਜੀ ਦੇ ਸਭ ਤੋਂ ਪਹਿਲਾਂ ਹਰ ਰੋਜ਼ ਆਪਣੇ ਹੱਥਾਂ ਦੇ ਨਾਲ ਗੁਰੂ ਸਾਹਿਬ ਨੂੰ ਛੂੰਹਦੇ ਹਨ, ਆਪਣੇ ਬਖਸ਼ੇ ਹੋਏ ਇਹਨਾਂ ਨੇਤਰਾਂ ਨੂੰ ਹੋਰ ਸਫਲਤਾ ਦੇ ਰਾਹ ਤੇ ਤੋਰਦੇ ਨੇ। ਨੇਤਰਾਂ ਦੇ ਰਾਹੀਂ ਗੁਰੂ ਕਾ ਪ੍ਰਕਾਸ਼ ਵੇਖਦੇ ਹਨ। ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਭਾਵੇਂ ਸਾਡੇ ਗੁਰੂ ਘਰਾਂ ਦੇ ਸੇਵਾਦਾਰ, ਗ੍ਰੰਥੀ ਸਾਹਿਬਾਨ, ਪਾਠੀ ਸਾਹਿਬਾਨ, ਪ੍ਰਚਾਰਕ ਇੱਕ ਕਿਰਤ ਵੀ ਕਰਦੇ ਐ ਤੇ ਨਾਲ ਨਾਲ ਕਿੰਨੀ ਸਾਫ਼ ਸੁਥਰੀ ਜ਼ਿੰਦਗੀ ਨੂੰ ਵੀ ਸੰਭਾਲ ਕੇ ਰੱਖਦੇ। ਇਹ ਅਮੋਲਕ ਜੀਵਨ ਹੈ, ਵਡਮੁੱਲਾ। ਇਸ ਜੀਵਨ ਨੂੰ ਇਹ ਜੀਵ ਪਾਉਣ ਵਾਸਤੇ ਬੜੇ ਲੰਬੇਰੇ ਸਮੇਂ ਤੋਂ ਤਰਸ ਰਿਹਾ ਸੀ ਤੇ ਵਾਹਿਗੁਰੂ ਜੀ ਦੀ ਕਿਰਪਾ ਹੋਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਜਗਤ ਦੇ ਅੰਦਰ ਸੱਜਣਤਾਈਆਂ ਤਾਂ ਸਾਡੀਆਂ ਬਹੁਤ ਨੇ, ਪਰ ਵਾਹਿਗੁਰੂ ਵਰਗਾ ਸੱਜਣ ਦੁਨੀਆ ਤੇ ਕੋਈ ਨਹੀਂ ਹੈਗਾ, ਜਿਹਨੇ ਕਿਰਪਾ ਕਰਕੇ ਸਾਨੂੰ ਰੁਲਦਿਆਂ ਫਿਰਦਿਆਂ ਨੂੰ ਆ ਮਨੁੱਖਾ ਦੇਹੀ ਬਖਸ਼ਿਸ਼ ਕਰਕੇ ਫਿਰ ਆਪਣੇ ਦਾਮਨ ਪੱਲੇ ਨਾਲ, ਚਰਨਾਂ ਨਾਲ ਵੀ ਜੋੜ ਕੇ ਆ ਮਾਣ ਬਖਸ਼ਿਆ ਹੈ। ਪਾਵਨ ਦਰਬਾਰ ਵਿੱਚ ਬੈਠ ਕੇ ਗੁਰਬਾਣੀ ਗਾਵਹਿ ਭਾਈ, ਇਹ ਹੈ ਸਫਲ ਸਦਾ ਸੁਖਦਾਈ, ਸੁੱਖਾਂ ਦੀ ਦਾਤੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਦਾਤੇ ਦਾ ਤਰਸ ਹੈ। ਇਹ ਜੀਵਨ ਨੂੰ ਸੋਹਣੇ ਦਰਬਾਰ ਵਿੱਚ ਰੱਖ ਕੇ, ਟਿਕ ਕੇ ਸੋਹਣਾ ਬਣਾਉਣ ਦਾ ਸਮਾਂ ਸੁਭਾਗ ਪ੍ਰਾਪਤ ਵਾਹਿਗੁਰੂ ਜੀ ਦੇ ਤਰਸ ਵਿੱਚੋਂ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਇਸ ਜੀਵਨ ਨੂੰ ਸਵਾਰਨ ਵਾਸਤੇ ਸਤਿਗੁਰਾਂ ਨੇ ਆਪਣੇ ਪਿਆਰੇ ਮੁਖ ਚੋਂ ਪਿਆਰੇ ਪਿਆਰੇ ਬੋਲਾਂ ਦੇ ਰਾਹੀਂ ਸਾਨੂੰ ਬੇਸਮਝੀ ਤੋਂ ਨਾਤ ਪਾਉਣ ਵਾਸਤੇ ਜਿੱਥੇ ਉਪਦੇਸ਼ ਦਿੱਤਾ ਹੈ, ਗੁਰ ਕੀ ਮੱਤ ਤੂੰ ਲੇਹ ਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਇਹ ਖੇਡ ਨੂੰ ਅਸੀਂ ਇਸ ਦਰਬਾਰ ਵਿੱਚ ਆਣ ਕੇ, ਇਸ ਦਰ ਤੇ ਆਣ ਕੇ ਸੰਗਤੀ ਰੂਪ ਵਿੱਚ ਬੈਠ ਕਰਕੇ ਹੀ ਪ੍ਰਾਪਤ ਕਰ ਸਕਦੇ ਹਾਂ। ਹੋਰ ਇਹ ਲਫਤਾਜ਼, ਇਹ ਪਿਆਰ, ਇਹ ਗਿਆਨ ਪ੍ਰਕਾਸ਼ ਹੋਰ ਕਿਤੇ ਵੀ ਪ੍ਰਾਪਤ ਨਹੀਂ ਹੁੰਦਾ।
ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਅਸੀਂ ਇੱਥੇ ਧਿਆਨ ਕੇਂਦਰਿਤ ਕਰਨਾ ਹੈ, ਇੱਥੇ ਸੁਰਤ ਨੂੰ ਟਿਕਾਉਣਾ ਹੈ ਕਿ ਸਾਹਿਬ ਆਖਦੇ ਨੇ ਕਿ ਤੂੰ ਵੱਡਿਆਂ ਭਾਗਾਂ ਵਾਲਾ ਹੈ, ਤੂੰ ਸੰਗਤ 'ਚ ਆ ਗਿਆ ਹੈ। ਵੱਡਿਆਂ ਭਾਗਾਂ ਦੀ ਨਿਸ਼ਾਨੀਆਂ, ਬਿਨਾਂ ਭਾਗਾਂ ਤੋਂ ਸਾਧ ਸੰਗਤ ਪ੍ਰਾਪਤ ਨਹੀਂ ਹੁੰਦੀ। ਵਡਭਾਗੀ ਤੇ ਜਨ ਕੋ ਜਾਣੋ। ਉਹਨਾਂ ਲੋਕਾਂ ਨੂੰ, ਉਹਨਾਂ ਗੁਰਮੁਖਾਂ ਨੂੰ, ਉਹਨਾਂ ਪਿਆਰਿਆਂ ਨੂੰ ਵੱਡਿਆਂ ਭਾਗਾਂ ਵਾਲੇ ਸਮਝ ਲਈਏ ਜਿਹੜੇ ਗੁਰੂ ਕੀ ਸੰਗਤ ਵਿੱਚ ਆਉਂਦੇ ਆ। ਗੁਰੂ ਸਾਧੂ ਬਿਰਤੀ ਨੂੰ ਜਨਮ ਦਿੰਦਾ ਹੈ, ਗੁਰੂ ਸਾਧ ਪੈਦਾ ਕਰਦਾ ਹੈ, ਸਾਧਨਾ ਦਾ ਯਤਨ ਢੰਗ ਦੱਸਦਾ ਹੈ, ਉਦਮ ਬਖਸ਼ਦਾ ਹੈ। ਪਾਵਨ ਸ਼ਬਦਾਂ ਦੇ ਵਿੱਚ ਸਾਡਾ ਜੀਵਨ ਸਤਿਗੁਰਾਂ ਨੇ ਸਾਨੂੰ ਵਿਖਾਇਆ ਵੀ ਹੈ ਤੇ ਸਾਨੂੰ ਸਮਝਾਇਆ ਵੀ ਹੈ ਕਿ ਤੂੰ ਹੈ ਕੌਣ ਹੈ। ਸੁਨੋ ਰੇ ਤੂੰ ਕੌਣ ਕਹਾਂ ਤੇ ਆਇਓ, ਤੂੰ ਕੌਣ ਹੈ, ਕਿੱਥੋਂ ਆਇਆ ਹੈ? ਪਾਤਸ਼ਾਹ ਆਖਦੇ ਨੇ, ਨਹੀਂ ਭਲਿਆ, ਤੂੰ ਨਹੀਂ ਜਾਣਦਾ ਕਿ ਤੂੰ ਹੈ ਕੌਣ ਹੈ ਤੇ ਤੂੰ ਆਇਆ ਕਿੱਥੇ ਹੈ ਤੇ ਮਨੁੱਖਾ ਜੀਵਨ ਤੈਨੂੰ ਕਿਉਂ ਮਿਲਿਆ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਸਾਨੂੰ ਜੀਵਾਂ ਨੂੰ ਕੁਰਾਹੇ ਪਿਆਂ ਨੂੰ ਰਾਹ ਵਿਖਾਉਣ ਦਾ ਯਤਨ ਅੱਜ ਦੀ ਵਿਚਾਰ ਵਿੱਚ ਪਾਤਸ਼ਾਹ।